ਮੈਮ, ਅੱਜ ਪ੍ਰਧਾਨ ਮੰਤਰੀ ਜਿਹੜੇ ਨੇ
ਹਾਂਜੀ, ਰਾਤੀ ਜੋ ਪੂਰਵ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਸਾਡੇ ਵਿੱਚ ਨਹੀਂ ਰਹੇ, ਉਸ ਦਾ ਬਹੁਤ ਗਹਿਰਾ ਸਦਮਾ, ਦੁੱਖ ਮੈਂ ਪ੍ਰਗਟ ਕਰਨਾ ਚਾਹੁੰਦੀ ਹਾਂ ਉਹਨਾਂ ਦੇ ਵਾਈਫ ਔਰ ਉਹਨਾਂ ਦੇ ਦੋਨੋਂ ਬੇਟੀਆਂ ਦੇ ਨਾਲ, ਉਹਨਾਂ ਦੇ ਪਰਿਵਾਰ ਨਾਲ। ਡਾਕਟਰ ਸਾਹਿਬ ਇੱਕ ਬਹੁਤ ਹੀ ਪੰਜਾਬ ਦੇ ਸਿਰ ਉੱਚਾ ਕਰਨ ਵਾਲੇ ਇਨਸਾਨ ਸੀਗੇ ਔਰ ਪੂਰੇ ਦੁਨੀਆ ਦੇ ਵਿੱਚ ਦੇਸ਼ ਦਾ ਸਿਰ ਉੱਚਾ ਕੀਤਾ, ਸਾਨੂੰ ਤਰੱਕੀਆਂ ਦੀ ਲੀਹਾਂ ਤੇ ਰੱਖਿਆ, ਇਕਨੋਮਿਕ ਤਰੱਕੀ, ਵਿੱਤੀ ਤਰੱਕੀ ਦੇ ਉੱਤੇ। ਔਰ ਇੰਨੀ ਨਿਮਰਤਾ ਨਾਲ, ਸਾਦਗੀ ਨਾਲ ਉਹਨਾਂ ਨੇ ਦੋ ਵਾਰੀ ਪ੍ਰਾਈਮ ਮਿਨਿਸਟਰਸ਼ਿਪ ਚਲਾਈ। ਮੇਰੀ ਖੁਸ਼ਕਿਸਮਤੀ ਸੀ ਕਿ ਮੈਂ ਉਹਨਾਂ ਦੇ ਨਾਲ 5 ਸਾਲ ਕੰਮ ਕਰਨ ਦਾ ਮੌਕਾ ਮਿਲਿਆ ਔਰ ਮੈਂ ਤਾਂ ਇੱਕ ਬਹੁਤ ਹੀ ਛੋਟਾ ਜੂਨੀਅਰ ਮੰਤਰੀ ਸੀ, ਪਰ ਉਹਨਾਂ ਨੇ ਹਰ ਵਕਤ ਹਰ ਇੱਕ ਗੱਲ ਦੇ ਉੱਤੇ ਬੁਲਾ ਕੇ ਤਾਰੀਫ ਕੀਤੀ ਔਰ ਸੁਣਿਆ ਔਰ ਮਦਦ ਕੀਤੀ।
ਠੀਕ ਹੈ, thank you.
Thank you.